Bhagwant Maan ਤੇ ਕੇਜਰੀਵਾਲ ਦੀ ਲੌਬੀ ਦੇ ਵਿਚਕਾਰ ਖਿੱਚੋਤਾਣ ਇਸ ਕਦਰ ਵੱਧ ਚੁੱਕੀ ਹੈ ਕਿ ਵਿਧਾਇਕਾਂ ਦੇ ਸਾਰੇ ਚੰਗੇ ਮਾੜੇ ਕੰਮ ਹੁਣ ਅਫਸਰਾਂ ਤੋਂ ਕਰਵਾਏ ਜਾ ਰਹੇ ਨੇ ਤੇ ਦਿੱਲੀ ਲੌਬੀ ਇਸ ਕਦਰ ਹਾਵੀ ਹੋ ਚੁੱਕੀ ਹੈ ਕਿ ਮੰਤਰੀਆਂ ਨੂੰ ਬਾਈਪਾਸ ਕਰਕੇ ਉਹਨਾਂ ਦੇ ਵੀ ਸਾਰੇ ਚੰਗੇ ਮਾੜੇ ਕੰਮ ਅਧਿਕਾਰੀਆਂ ਨੂੰ ਫੋਨ ਲਗਾ ਕੇ ਖੁਦ ਦਿੱਲੀ ਲੌਬੀ ਕਰਵਾ ਰਹੀ ਹੈ। ਕਿਉਂ ਤੇ ਕਿਵੇਂ ਕਰਵਾ ਰਹੀ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ। ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ DIG Harcharan Singh ਭੁੱਲਰ ਦੀ, ਜਿਨ੍ਹਾਂ ਦੇ ਮਾਮਲੇ ਦੇ ਵਿੱਚ ਹੁਣ ਜਾਂਚ ਘੇਰਾ ਵਧਾ ਦਿੱਤਾ ਗਿਆ ਹੈ। ਹੋਰ ਕਿਹੜੇ ਅਧਿਕਾਰੀਆਂ ਤੋਂ ਇਸ ਮਾਮਲੇ ਦੇ ਵਿੱਚ ਪੁੱਛ ਪੜਤਾਲ ਹੋਣ ਜਾ ਰਹੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਤਰਨਤਾਰਨ ਜ਼ਿਮਨੀ ਚੋਣ ਦੀ। ਤਰਨਤਾਰਨ ਦੀ ਸਿਆਸੀ ਹਵਾ ਕੀ ਕਹਿ ਰਹੀ ਆ? ਅੱਜ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਤਰੀਕ ਹੈ, ਕਿਹੜੀ ਪਾਰਟੀ ਅੱਗੇ ਆ ਤੇ ਕਿਹੜੀ ਪਾਰਟੀ ਪਿੱਛੇ ਆ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਸਾਰੀਆਂ ਖਬਰਾਂ ਤੇ ਵਿਸਥਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਅਜੇ, ਧੰਨਵਾਦ ਬਹੁਤ ਬਹੁਤ।
ਸਿੱਧੂ ਸਰ, ਲਗਾਤਾਰ ਇਹ ਖਬਰਾਂ ਆ ਰਹੀਆਂ ਸੀ ਕਿ ਦਿੱਲੀ ਤੇ ਪੰਜਾਬ ਜੋ Aam Aadmi Party ਆ ਉਸ ਵਿਚਕਾਰ ਖਿੱਚੋਤਾਣ ਵੱਧ ਗਿਆ ਤੇ ਹੁਣ ਖਬਰਾਂ ਇਹ ਆ ਚੁੱਕੀਆਂ ਨੇ ਕਿ ਮੰਤਰੀਆਂ ਤੇ ਵਿਧਾਇਕਾਂ ਨੂੰ ਬਾਈਪਾਸ ਕਰਕੇ, ਉਹਨਾਂ ਨੂੰ ਸਾਈਡਲਾਈਨ ਕਰਕੇ ਖੁਦ ਦਿੱਲੀ ਲੌਬੀ ਅਧਿਕਾਰੀਆਂ ਨੂੰ ਫੋਨ ਲਗਾ ਰਹੀ ਆ ਤੇ ਉਹਨਾਂ ਦੇ ਸਾਰੇ ਹੀ ਚੰਗੇ ਮਾੜੇ ਕੰਮ ਕਰਵਾ ਰਹੀ ਆ। ਇਸ ਨੂੰ ਕਿਵੇਂ ਦੇਖਦੇ ਹੋ ਤੇ ਪੂਰੀ ਜਾਣਕਾਰੀ ਕੀ ਆ?
ਬਿਲਕੁਲ ਅਜੇ ਜੀ, ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਜਦੋਂ ਆਪਾਂ ਇਹ ਖੁਲਾਸਾ ਕਰ ਰਹੇ ਹੋਈਏ ਕਿ ਜਿਹੜੀ ਦਿੱਲੀ ਲੌਬੀ ਤੇ ਪੰਜਾਬ ਲੌਬੀ ਦੇ ਵਿਚਕਾਰ, Bhagwant Maan ਲੌਬੀ ਦੇ ਵਿਚਕਾਰ ਖਿੱਚੋਤਾਣ ਹੈ, ਔਰ ਆਪਾਂ ਇਹ ਵੀ ਕੋਈ ਨਵਾਂ ਖੁਲਾਸਾ ਨਹੀਂ ਹੈ ਕਿ ਜਿਹੜਾ ਆਪਾਂ ਇਹ ਕਰ ਰਹੇ ਹੋਈਏ ਕਿ ਇੱਥੇ ਦਿੱਲੀ ਲੌਬੀ ਆਪਣੀ ਚਲਾ ਰਹੀ ਹੈ ਔਰ ਮੰਤਰੀਆਂ ਤੇ ਅਫਸਰਾਂ ਦੇ ਸਿਰ ਤੇ ਬੈਠੀ ਹੈ। ਇਹ ਵੀ ਕੋਈ ਨਵਾਂ ਮਾਮਲਾ ਨਹੀਂ, ਪੁਰਾਣਾ ਹੀ ਹੈ ਔਰ ਬੜੇ ਲੰਬੇ ਸਮੇਂ ਤੋਂ ਇਹ ਗੱਲ ਜਿਹੜੀ ਚੱਲਦੀ ਆ ਰਹੀ ਹੈ ਔਰ ਇਹਦੇ ਬਾਰੇ ਖੁਲਾਸਾ ਉਹਨਾਂ ਦੇ ਆਪਣੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਤੇ ਹੋਰ ਬਹੁਤ ਸਾਰੇ ਲੋਕ ਇਹੋ ਜਿਹੇ ਖੁਲਾਸੇ ਜਿਹੜੇ ਆ, ਚਾਹੇ ਕੁੰਵਰ ਵਿਜੇ ਪ੍ਰਤਾਪ ਹੋਣ, ਕਰ ਚੁੱਕੇ ਨੇ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਜਗਰਾਉਂ ਦੀ ਨਗਰ ਕੌਂਸਲ ਦਾ। ਜਗਰਾਉਂ ਦੇ ਨਗਰ ਕੌਂਸਲ ਦੇ ਪ੍ਰਧਾਨ ਜਤਿੰਦਰਪਾਲ ਰਾਣਾ, ਜਿਹੜੇ ਬੇਹੱਦ ਇਮਾਨਦਾਰ ਨੇ ਔਰ ਮੈਂ ਜਗਰਾਉਂ ਦਾ ਹੋਣ ਕਰਕੇ ਔਰ ਉਹਨਾਂ ਨਾਲ ਮੇਰੇ ਚੰਗੇ ਸੰਬੰਧ ਵੀ ਔਰ ਨਿੱਜੀ ਤੌਰ ਤੇ ਉਹਨਾਂ ਨੂੰ ਮੈਂ ਜਾਣਦਾ ਵੀ ਬਹੁਤ ਹੈਗਾ ਕਿ ਉਹ ਵਾਕਈ ਇਮਾਨਦਾਰ ਪ੍ਰਧਾਨ ਨੇ ਔਰ ਸ਼ਹਿਰ ਦੇ ਵਿੱਚੋਂ ਵੀ ਉਹਨਾਂ ਤੋਂ ਪਤਾ ਕਰਵਾਇਆ ਜਾ ਸਕਦਾ ਹੈਗਾ। ਔਰ ਉਹਨਾਂ ਨੂੰ ਬੀਬੀ ਸਰਬਜੀਤ ਕੌਰ ਮਾਣੂਕੇ, ਜਿਹੜੇ ਕਿ ਆਪਾਂ ਦੇਖਿਆ ਹੀ ਆ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਕਿਹੋ ਜਿਹੇ ਕਿਹੋ ਜਿਹੇ ਉਹਨਾਂ ਦੇ ਨਾਲ ਵਿਵਾਦ ਜੁੜੇ ਆਪਾਂ ਉਹ ਵੀ ਦੇਖਿਆ ਹੀ ਹੈ ਔਰ ਕਿਹੋ ਜਿਹਾ ਸਿਸਟਮ ਉਹਨਾਂ ਨੇ ਚਲਾਇਆ ਇੱਥੇ, ਕਿਹੋ ਜਿਹੇ ਕਰਪਸ਼ਨ ਦੇ ਇਲਜ਼ਾਮ ਲੱਗੇ, ਉਹ ਵੀ ਆਪਾਂ ਸਾਰਾ ਦੇਖਦੇ ਰਹੇ ਹਾਂ। ਪਰ ਇਹ ਇਮਾਨਦਾਰ ਪ੍ਰਧਾਨ ਜਿਹੜਾ ਉਹਨੂੰ ਚੌਥੀ ਵਾਰ ਜਿਹੜਾ ਉਹ ਲਾਹੁਣ ਦੀ ਕੋਸ਼ਿਸ਼ ਦੇ ਵਿੱਚ ਕਾਮਯਾਬ ਜਿਹੜੀ ਉਹ ਬੀਬੀ ਹੋਈ ਹੈ, ਉਹ ਕਿਵੇਂ? ਪਹਿਲਾਂ ਉਹਦੇ ਖਿਲਾਫ ਲੋ ਕੌਨਫੀਡੈਂਸ ਮਤਾ ਲੈ ਕੇ ਆਂਦਾ, ਉਹਦੇ ਵਿੱਚ ਬੀਬੀ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕੇ ਔਰ ਜਤਿੰਦਰਪਾਲ ਰਾਣਾ ਫਿਰ ਉਹਦੇ ਵਿੱਚੋਂ ਬਚ ਕੇ ਨਿਕਲ ਗਏ। ਉਸ ਤੋਂ ਬਾਅਦ ਉਹਨੂੰ ਫੇਰ ਧੱਕੇ ਨਾਲ ਲਹਾਇਆ ਗਿਆ, ਫਿਰ ਉਹ ਹਾਈ ਕੋਰਟ ਤੋਂ ਬਾਹਰ ਹੋ ਕੇ ਆਏ, ਸੁਪਰੀਮ ਕੋਰਟ ਤੱਕ ਜਿਹੜਾ ਸਰਕਾਰ ਨੂੰ ਝਾੜ ਪਈ। ਫਿਰ ਉਸ ਤੋਂ ਬਾਅਦ ਇੱਕ ਹੋਰ ਇੱਕ ਜਿਹੜਾ ਮਸਲਾ ਲੈ ਕੇ ਆਂਦਾ ਨਜਾਇਜ਼ ਕਬਜ਼ਿਆਂ ਦਾ ਝੂਠਾ ਮਸਲਾ ਜਿਹੜਾ ਉਹ ਪ੍ਰਧਾਨ ਦੇ ਖਿਲਾਫ ਸ਼ਿਕਾਇਤ ਕਰਵਾਈ ਔਰ ਉਹ ਉਹਦੇ ਵਿੱਚ ਮੰਤਰੀ ਜਿਹੜੇ ਲੋਕਲ ਬਾਡੀ ਬੜੇ ਵਧੀਆ ਮੰਤਰੀ ਨੇ, ਉਹਨਾਂ ਨੇ ਉਹਨਾਂ ਨੂੰ ਕਲੀਨ ਚਿੱਟ ਜਿਹੜੀ ਉਹ ਦਿੱਤੀ। ਹੁਣ ਕੀ ਹੋਇਆ, ਬੀਬੀ ਇਹਨੇ ਸੋਚਿਆ ਕਿ ਇਹ ਤਾਂ ਲਹਿ ਹੀ ਨਹੀਂ ਰਿਹਾ ਪ੍ਰਧਾਨ, ਜੇ ਪ੍ਰਧਾਨ ਨਹੀਂ ਲਹਿ ਰਿਹਾ ਤਾਂ ਫਿਰ ਸੱਜਾ ਖੱਬਾ ਜਿਹੜਾ ਉਹ ਕਿਵੇਂ ਹੋਊਗਾ, ਕਿਉਂਕਿ ਪ੍ਰਧਾਨ ਨਾ ਤਾਂ ਸੱਜਾ ਖੱਬਾ ਆਪ ਕਰਦਾ ਹੈ ਤੇ ਨਾ ਸੱਜਾ ਖੱਬਾ ਜਿਹੜਾ ਉਹ ਕਰਨ ਦੇ ਰਿਹਾ। ਹੁਣ ਕੀ ਹੋਇਆ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਇੱਕ ਵਾਰ ਫਿਰ ਉਹੀ ਚਾਲ ਚੱਲੀ ਪੁਰਾਣੀ, ਜਿਹੜੇ ਦਰਖਾਸਤ ਦੇ ਵਿੱਚ ਮੰਤਰੀ ਜਿਹੜੇ ਬੜੇ ਚੰਗੇ ਮੰਤਰੀ ਨੇ ਰਵਜੋਤ ਸਿੰਘ, ਉਹਨਾਂ ਨੇ ਜਿਹੜੇ ਮਸਲੇ ਦੇ ਵਿੱਚ ਪ੍ਰਧਾਨ ਜਤਿੰਦਰਪਾਲ ਰਾਣਾ ਨੂੰ ਕਲੀਨ ਚਿੱਟ ਦਿੱਤੀ, ਉਸੇ ਹੀ ਮਸਲੇ ਦੇ ਵਿੱਚ ਦੁਬਾਰਾ ਫੇਰ ਤੋਂ ਜਿਹੜੇ IAS Tejveer Singh ਨੇ ਉਹਨਾਂ ਤੋਂ ਜਿਹੜਾ ਉਹ ਉਹਨਾਂ ਨੂੰ ਦੁਬਾਰਾ ਤੋਂ ਸਸਪੈਂਡ ਜਿਹੜਾ ਉਹ ਕਰਵਾ ਦਿੱਤਾ। ਜਿਹੜੇ ਮਸਲੇ ਦੇ ਵਿੱਚ ਮੈਂ ਫੇਰ ਦੱਸ ਰਿਹਾ ਕਿ ਜਿਹੜੀ ਪੁਰਾਣੀ ਸ਼ਿਕਾਇਤ ਦੇ ਵਿੱਚ ਜਤਿੰਦਰਪਾਲ ਰਾਣਾ ਨਗਰ ਕੌਂਸਲ ਪ੍ਰਧਾਨ ਜਗਰਾਉਂ ਨੂੰ ਮੰਤਰੀ ਨੇ ਕਲੀਨ ਚਿੱਟ ਦਿੱਤੀ, ਉਸੇ ਹੀ ਸ਼ਿਕਾਇਤ ਦੇ ਵਿੱਚ ਹੁਣ ਦੁਬਾਰਾ ਮੰਤਰੀ ਤੋਂ ਥੱਲੜਾ ਅਫਸਰ ਜਿਹੜਾ ਹੈਗਾ ਉਹ ਤੇਜਵੀਰ ਸਿੰਘ IAS, ਉਹ ਪ੍ਰਧਾਨ ਰਾਣਾ ਨੂੰ ਉਸੇ ਹੀ ਸ਼ਿਕਾਇਤ ਦੇ ਵਿੱਚ ਦੁਬਾਰਾ ਫੇਰ ਦਾਖਲ ਦਫ਼ਤਰ ਹੋਈ ਸ਼ਿਕਾਇਤ ਦੇ ਵਿੱਚ ਦੁਬਾਰਾ ਫੇਰ ਜਿਹੜਾ ਹੈਗਾ ਉਹਨੂੰ ਸਸਪੈਂਡ ਅੱਜ ਜਿਹੜਾ ਉਹ ਕਰ ਦਿੰਦੇ ਆ। ਔਰ ਹੋਇਆ ਕਿਵੇਂ, ਉਹ ਕਹਿੰਦੇ ਇਸ ਤਰੀਕੇ ਨਾਲ ਕਿ ਦਿੱਲੀ ਲੌਬੀ ਤੋਂ ਕਹਿੰਦੇ ਕਿ ਫੋਨ ਆਇਆ ਕਿ ਭਾਈ ਤੁਸੀਂ ਆਰਡਰ ਕੱਢ ਦਿਓ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਮੰਤਰੀ ਨੂੰ ਆਰਡਰ ਦੇ ਬਾਰੇ ਪਤਾ ਹੀ ਨਹੀਂ ਹੈ, ਮੰਤਰੀ ਪ੍ਰਧਾਨ ਨੂੰ ਕਲੀਨ ਚਿੱਟ ਦੇ ਰਿਹਾ ਔਰ ਦਿੱਲੀ ਲੌਬੀ ਦੇ ਕਹਿਣ ਤੇ ਦੁਬਾਰਾ ਫਿਰ ਉਸੇ ਹੀ ਦਰਖਾਸਤ ਦੇ ਇੱਕ ਝੂਠੀ ਦਰਖਾਸਤ ਦੇ ਵਿੱਚ ਪ੍ਰਧਾਨ ਰਾਣਾ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਔਰ ਮੰਤਰੀ ਸਾਹਿਬ ਨੂੰ ਕਹਿੰਦੇ ਆ ਕਿ ਪਤਾ ਹੀ ਨਹੀਂ ਇਸ ਮਸਲੇ ਦੇ ਉੱਪਰ। ਔਰ ਦਿੱਲੀ ਲੌਬੀ ਇਸ ਕਦਰ ਹਾਵੀ ਹੋ ਗਈ ਹੈ ਕਿ ਮੰਤਰੀਆਂ ਨੂੰ ਬਾਹਰ ਕਰਕੇ ਮਸਲਿਆਂ ਦੇ ਵਿੱਚੋਂ, ਮੰਤਰੀਆਂ ਨੂੰ ਮਸਲਿਆਂ ਦੇ ਵਿੱਚੋਂ ਬਾਹਰ ਕਰਕੇ ਆਪ ਸਿੱਧੇ ਤੌਰ ਤੇ ਟੱਚ ਹੋ ਕੇ ਔਰ ਅਫਸਰਾਂ ਤੋਂ ਜਿਹੜਾ ਉਹ ਕੰਮ ਲੈ ਰਹੀ ਹੈ। ਔਰ ਇਹ ਸਿਰਫ ਚੱਲ ਕੀ ਰਿਹਾ, ਸਿਰਫ ਚੱਲ ਇਹ ਰਿਹਾ ਕਿ ਜਿਹੜੇ ਵਿਧਾਇਕ ਸੱਜੇ ਖੱਬੇ ਹੋਰ ਲੱਗੇ ਸੀਗੇ ਹਰਮੀਤ ਸਿੰਘ ਪਠਾਨ ਮਾਜਰਾ ਵਾਂਗ, ਔਰ ਮੁੱਖ ਮੰਤਰੀ Bhagwant Maan ਨੂੰ ਜਦੋਂ ਲਾਹੁਣ ਦੀ ਤਿਆਰੀ ਜਿਹੜੀ ਆ ਉਹ ਚੱਲ ਪਈ ਸੀ, ਮੁੱਖ ਮੰਤਰੀ ਜਦੋਂ ਹਸਪਤਾਲ ਜਾ ਕੇ ਦਾਖਲ ਹੋ ਗਏ ਸੀ, ਔਰ ਉਹਨਾਂ ਦੋਵਾਂ ਦੇ ਵਿਚਕਾਰ ਦਿੱਲੀ ਲੌਬੀ ਤੇ Bhagwant Maan ਲੌਬੀ ਦੇ ਵਿਚਕਾਰ ਖਿੱਚੋਤਾਣ ਵੱਧ ਗਈ ਕਿ ਵਿਧਾਇਕਾਂ ਨੂੰ ਅਸੀਂ ਆਪਣੇ ਨਾਲ ਖਿੱਚੀਏ ਉਹਨਾਂ ਦੇ ਚੰਗੇ ਮਾੜੇ ਕੰਮ ਕਰਾ ਕੇ, ਔਰ Bhagwant Maan ਕਹਿੰਦੇ ਕਿ ਅਸੀਂ ਆਪਣੇ ਨਾਲ ਖਿੱਚੀਏ ਜਿਹੜੇ ਉਹ ਚੰਗੇ ਮਾੜੇ ਕੰਮ ਕਰਾ ਕੇ। ਸੋ ਇਸ ਤਰੀਕੇ ਦੇ ਨਾਲ ਸਮਝੋ ਬਾਹਰ ਗੱਲ ਜਿਹੜੀ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਲੌਬੀ ਚੰਗੇ ਮਾੜੇ ਕੰਮ ਸਿੱਧੇ ਤੌਰ ਤੇ ਮੰਤਰੀਆਂ ਨੂੰ ਬਾਹਰ ਕਰਕੇ ਕਰਵਾਈ ਜਾਂਦੀ ਹੈ ਔਰ ਮੰਤਰੀਆਂ ਤੋਂ ਥੱਲੜੇ ਅਫਸਰਾਂ ਨੂੰ, ਮੰਤਰੀਆਂ ਤੋਂ ਥੱਲੜੇ ਅਫਸਰਾਂ ਤੋਂ ਧੱਕੇ ਦੇ ਨਾਲ ਜਿਹੜੀ ਆ ਉਹ ਗਲਤ ਸਹੀ ਕੰਮ ਕਰਵਾ ਕੇ ਉਹਨਾਂ ਦੇ ਆਰਡਰ ਜਿਹੜੇ ਆ ਉਹ ਪਾਸ ਕਰਵਾਈ ਜਾਂਦੀ ਹੈ। ਹੁਣ ਪੰਜਾਬ ਦੇ ਵਿੱਚ ਜਿਹੜਾ ਉਹ ਇਹ ਲੋਕਤੰਤਰ ਦਾ ਘਾਣ ਜਿਹੜਾ ਹੋ ਰਿਹਾ ਹੈ, ਪੰਜਾਬ ਦੇ ਵਿੱਚ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋ ਰਿਹਾ ਹੈ, ਇਸ ਤਰੀਕੇ ਦੇ ਨਾਲ ਝੂਠੀਆਂ ਸ਼ਿਕਾਇਤਾਂ ਦੇ ਉੱਪਰ ਜਿਹੜੇ ਉਹ ਪ੍ਰਧਾਨ ਲਾਹੇ ਜਾ ਰਹੇ ਨੇ, ਕਈ ਹੋਰ ਪ੍ਰਧਾਨ ਵੀ ਜਿਹੜੇ ਅੱਜ ਲਾਹੇ ਗਏ ਨੇ। ਮੈਂ ਫਿਰ ਦੱਸ ਰਿਹਾ ਕਿ ਚੌਥਾ ਮੌਕਾ ਹੈ, ਚੌਥਾ ਮੌਕਾ ਹੈ ਪ੍ਰਧਾਨ ਜਤਿੰਦਰਪਾਲ ਰਾਣਾ ਜਿਹੜੇ ਬੇਹੱਦ ਨਗਰ ਕੌਂਸਲ ਜਗਰਾਉਂ ਦੇ ਬੇਹੱਦ ਇਮਾਨਦਾਰ ਹੈ ਔਰ ਬੀਬੀ ਮਾਣੂਕੇ ਨੂੰ ਉਹ ਵਾਰਾ ਨਹੀਂ ਸੀ ਖਾਂਦੇ ਕਿਉਂਕਿ ਪ੍ਰਧਾਨ ਸੱਜਾ ਖੱਬਾ ਜਿਹੜਾ ਉਹ ਕਰਨ ਨਹੀਂ ਸੀ ਦਿੰਦਾ, ਇਮਾਨਦਾਰ ਪ੍ਰਧਾਨ ਹੈ। ਔਰ ਇਸੇ ਕਰਕੇ ਹੀ ਉਹਨੂੰ ਲਾਹੁਣ ਦੇ ਲਈ ਜਦੋਂ ਤੋਂ ਸਰਕਾਰ ਬਣੀ ਆ ਬੀਬੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ। ਪਹਿਲਾਂ ਉਹਦੇ ਖਿਲਾਫ ਨੋ ਕੌਨਫੀਡੈਂਸ ਮਤਾ ਲੈ ਕੇ ਆਂਦਾ, ਉਹਦੇ ਵਿੱਚ ਬੀਬੀ ਕਾਮਯਾਬ ਨਹੀਂ ਹੋ ਸਕੀ, ਮੂੰਹ ਦੀ ਖਾਣੀ ਪਈ। ਫਿਰ ਉਹਨੂੰ ਧੱਕੇ ਨਾਲ ਲਾਹਿਆ ਤੇ ਹਾਈ ਕੋਰਟ ਨੇ ਫਿਰ ਉਹਨੂੰ ਬਹਾਲ ਕੀਤਾ, ਸੁਪਰੀਮ ਕੋਰਟ ਤੋਂ ਸਰਕਾਰ ਨੂੰ ਝਾੜ ਪਈ ਔਰ ਉੱਥੋਂ ਫਿਰ ਮੂੰਹ ਦੀ ਖਾਣੀ ਪਈ। ਫਿਰ ਇੱਕ ਹੋਰ ਝੂਠੀ ਸ਼ਿਕਾਇਤ ਜਿਹੜੀ ਕੀਤੀ ਗਈ ਪ੍ਰਧਾਨ ਰਾਣਾ ਦੇ ਖਿਲਾਫ ਔਰ ਮੰਤਰੀ ਨੇ ਉਸ ਝੂਠੀ ਸ਼ਿਕਾਇਤ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਔਰ ਪ੍ਰਧਾਨ ਨੂੰ ਫਿਰ ਜਿਹੜੀ ਆ ਉਹ ਕਲੀਨ ਚਿੱਟ ਦਿੱਤੀ। ਔਰ ਉਸੇ ਹੀ ਕਲੀਨ ਚਿੱਟ ਵਾਲੀ ਦਰਖਾਸਤ ਦੇ ਵਿੱਚ ਹੁਣ ਦੁਬਾਰਾ ਫਿਰ ਇੱਕ ਫਰਜ਼ੀ ਦਰਖਾਸਤ ਜਿਹੜੀ ਉਹ ਦਿੱਤੀ ਗਈ ਚੌਥੀ ਵਾਰ, ਤਾਂ ਫਿਰ IAS Tejveer ਨੂੰ ਕਹਾ ਕੇ ਦਿੱਲੀਓਂ ਬੀਬੀ ਮਾਣੂਕੇ ਨੇ ਧੱਕੇ ਦੇ ਨਾਲ ਸਸਪੈਂਡ ਪ੍ਰਧਾਨ ਰਾਣਾ ਨੂੰ ਕਰਾਇਆ। ਕਹਿੰਦੇ ਕਿ ਮੰਤਰੀ ਨੂੰ ਪਤਾ ਹੀ ਨਹੀਂ, ਔਰ ਮੰਤਰੀ ਜਿਹੜਾ ਉਸੇ ਦਰਖਾਸਤ ਤੇ ਕਲੀਨ ਚਿੱਟ ਦੇ ਰਿਹਾ ਔਰ ਉਸੇ ਹੀ ਦਰਖਾਸਤ ਦੇ ਵਿੱਚ ਉਹ ਤੋਂ ਥੱਲੜਾ ਅਫਸਰ IAS Tejveer Singh ਉਹਨੂੰ ਸਸਪੈਂਡ ਕਰੀ ਜਾ ਰਿਹਾ। ਔਰ ਸਮਝ ਕੀ ਚੱਲ ਕੀ ਰਿਹਾ ਹੈ ਮੰਤਰਾਲਿਆਂ ਦੇ ਅੰਦਰ ਕਿ ਦਿੱਲੀ ਲੌਬੀ ਸਿੱਧੇ ਤੌਰ ਤੇ ਜਿਹੜਾ ਹੈਗਾ ਅਫਸਰਾਂ ਦੇ ਨਾਲ ਟੱਚ 'ਚ ਹੋ ਕੇ ਆਪ ਮੰਤਰਾਲੇ ਜਿਹੜੇ ਚਲਾ ਰਹੀ ਹੈ ਔਰ ਮੰਤਰੀ ਸਿਰਫ ਨਾਮ ਦੇ ਜਿਹੜੇ ਬਣਾਏ ਹੋਏ ਆ। ਸੋ ਇਸ ਕਦਰ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਇਹ ਖਿੱਚੋਤਾਣ ਵਧੀ ਹੋਈ ਹੈ, ਇਸ ਕਦਰ ਜਿਹੜੇ ਸੰਘੀ ਢਾਂਚੇ ਦਾ ਜਿਹੜਾ ਉਹ ਸਾਰਾ ਜਿਹੜਾ ਸਿਸਟਮ ਜਿਹੜਾ ਉਹ ਬਰਬਾਦ ਜਿਹੜਾ ਉਹ ਪੰਜਾਬ ਦੇ ਅੰਦਰ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਜੀ ਬਿਲਕੁਲ ਸਰ, ਜਿਵੇਂ ਬੀਤੇ ਦਿਨਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਜੋ ਕਾਰਵਾਈ ਹੋਈ ਆ, ਉਸ ਤੋਂ ਬਾਅਦ ਤੁਸੀਂ ਅੱਜ ਦੀ ਘਟਨਾ ਦਾ ਜੋ ਜ਼ਿਕਰ ਕਰ ਰਹੇ ਹੋ ਕਿ ਦਿੱਲੀ ਲੌਬੀ ਇਹ ਮੈਸੇਜ ਦੇਣਾ ਚਾਹੁੰਦੀ ਹੈ ਕਿ ਤੁਹਾਡੇ ਮੰਤਰੀਆਂ ਦੀ ਕੁਛ ਨਹੀਂ ਚੱਲਦੀ, ਜੋ ਕੁਝ ਅਸੀਂ ਕਹਾਂਗੇ ਉਹੀ ਕੁਝ ਹੋਵੇਗਾ, ਇਹ ਮੈਸੇਜ ਦੇਣ ਦਾ ਕੋਸ਼ਿਸ਼ ਕਰ ਰਹੀ ਹੈ ਦਿੱਲੀ ਲੌਬੀ।
ਬਿਲਕੁਲ ਬਿਲਕੁਲ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਇਸ ਤਰੀਕੇ ਦੇ ਨਾਲ।
ਜੀ
ਔਰ ਮੈਂ ਫੇਰ ਉਹੀ ਗੱਲ ਕਹਿਣਾ, ਮੰਤਰੀਆਂ ਦੀ ਛੱਡੋ ਜੀ ਗੱਲ, ਮੁੱਖ ਮੰਤਰੀ ਤੱਕ ਜਿਹੜੀ ਆ ਉਹ ਚੱਲ ਨਹੀਂ ਰਹੀ ਤੇ ਮੰਤਰੀ ਵਿਚਾਰੇ ਕਿਹੜੇ ਬਾਗ ਦੀ ਮੂਲੀ ਹੈ। ਔਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਤਾਂ ਬਹੁਤ ਵਾਰ ਜਿਹੜੀਆਂ ਇਹ ਗੱਲਾਂ ਇੰਟਰਵਿਊਆਂ ਦੇ ਵਿੱਚ ਬਾਰ-ਬਾਰ ਕਲੀਅਰ ਕਰਤੀਆਂ ਨੇ ਕਿ ਭਾਈ ਇੱਥੇ ਤਾਂ ਮੁੱਖ ਮੰਤਰੀ ਦੀ ਸੁਣਵਾਈ ਹੈ ਨਹੀਂ, ਤਾਂ ਫਿਰ MLA ਤੇ ਮੰਤਰੀਆਂ ਦੀ ਸੁਣਵਾਈ ਜਿਹੜੀ ਆ ਕਿੱਥੇ ਹੋਣੀ ਹੈ। ਔਰ ਮੁੱਖ ਮੰਤਰੀ ਨੂੰ ਉਹ ਬਾਰ-ਬਾਰ ਜਿਹੜੀ ਅਪੀਲ ਵੀ ਕਰਦੇ ਰਹੇ ਆ ਕਿ ਭਾਈ ਤੂੰ ਖੜਾ ਹੋ, ਖੜਾ ਹੋ ਕੇ ਸਾਡੇ ਨਾਲ ਚੱਲ ਤੇ ਅੱਗੇ ਲੱਗ, ਅੱਗੇ ਲੱਗ ਕੇ ਸਾਨੂੰ ਲੀਡ ਕਰ ਤੇ ਇਹਨਾਂ ਦਿੱਲੀ ਵਾਲਿਆਂ ਨੂੰ ਭਜਾਈਏ ਜਿਹੜੇ ਆਪਣੇ ਤਰੀਕੇ ਦੇ ਨਾਲ ਆਪਣੇ ਜਿਹੜੇ ਇੱਥੇ ਸਾਰਾ ਸਿਸਟਮ ਚਲਾ ਰਹੇ ਆ, ਆਪਾਂ ਨੂੰ ਇਹਨਾਂ ਨੂੰ ਜਿਹੜਾ ਉਹ ਭਜਾਉਣਾ ਪਊਗਾ। ਇਹ ਜਿਹੜੀਆਂ ਗੱਲਾਂ ਹਰਮੀਤ ਸਿੰਘ ਪਠਾਨ ਮਾਜਰਾ ਵਾਰ-ਵਾਰ ਆਪਣੇ ਇੰਟਰਵਿਊਆਂ ਦੇ ਵਿੱਚ ਆਪਾਂ ਨੂੰ ਕਰਦਾ ਜਿਹੜਾ ਉਹ ਦਿਖਾਈ ਦਿੱਤਾ ਸੀਗਾ। ਤਾਂ ਹੁਣ ਉਹੀ ਗੱਲਾਂ ਜਿਹੜੀਆਂ ਆਪਣੇ ਸਾਹਮਣੇ ਆ ਰਹੀਆਂ, ਨਾ ਆਪਣੀ ਮਰਜ਼ੀ ਦੇ ਨਾਲ ਕਹਿੰਦੇ ਆ ਕਿ ਇਹ ਬਦਲੀ ਕਰ ਸਕਦੇ ਆ ਜਿਹੜੇ ਹੈਗੇ ਨੇ ਮੰਤਰੀ, ਤੇ ਨਾ ਹੀ ਆਪਣੀ ਮਰਜ਼ੀ ਦੇ ਨਾਲ ਮੰਤਰਾਲੇ ਚਲਾ ਸਕਦੇ ਆ। ਇਹ ਤਾਂ ਵਿਚਾਰੇ ਸਾਈਨ ਕਰਨ ਨੂੰ ਰੱਖੇ ਆ, ਔਰ ਜਦੋਂ ਪੁੱਠੇ ਸਿੱਧੇ ਕੰਮ ਹੋ ਜਾਣਗੇ, ਜਦੋਂ ਸਰਕਾਰ ਇਹਨਾਂ ਦੀ ਨਹੀਂ ਰਹੂਗੀ, ਜਿਨ੍ਹਾਂ ਦੇ ਸਾਈਨ ਹੋਏ ਆ ਫੜੇ ਉਹ ਜਾਣੇ ਆ, ਮੰਤਰੀ ਫੜੇ ਜਾਣੇ ਆ, ਔਰ ਨਾ ਅਫਸਰਾਂ ਦੀ ਰਿਟਾਇਰਮੈਂਟਾਂ ਹੋ ਜਾਣੀਆਂ, ਉਹਨਾਂ ਨੇ ਵੀ ਪਤਲੀ ਗਲੀ ਨਿਕਲ ਜਾਣਾ, ਤੇ ਦਿੱਲੀ ਲੌਬੀ ਵਾਲੇ ਵੀ ਜਿਹੜਾ ਆ ਕੇ ਜਾ ਕੇ ਆਪਦਾ ਦਿੱਲੀ ਬਹਿ ਜਾਣਗੇ, ਉਹਨਾਂ ਦਾ ਨਾਮੋ ਨਿਸ਼ਾਨ ਹੀ ਇੱਥੇ ਕੋਈ ਨਹੀਂ ਹੋਣਾ ਬਾਅਦ ਚ। ਤੇ ਫਿਰ ਜਿਹੜੇ ਫੜੇ ਰਹਿਣਗੇ ਉਹ ਪੰਜਾਬ ਦੇ ਜਿਹੜੇ ਇਹ MLA ਮੰਤਰੀ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਹਲੇ ਵੀ ਆਪਣੀ ਜ਼ਮੀਰ ਦੀ ਜਿਹੜੀ ਆਵਾਜ਼ ਸੁਣ ਕੇ ਇਹ ਜਿਹੜੇ ਆਪਣੀਆਂ ਧੱਕੇਸ਼ਾਹੀਆਂ ਇੱਥੇ ਕਰਵਾ ਰਹੇ ਆ, ਉਹਨਾਂ ਦੇ ਖਿਲਾਫ ਆਵਾਜ਼ ਜਿਹੜੀ ਆ ਬੁਲੰਦ ਕਰਨੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਬੜਾ ਜਿਹੜਾ ਘਾਤਕ ਹੋਊਗਾ ਇਹਨਾਂ ਲਈ।
ਜੀ ਬਿਲਕੁਲ ਸਰ, ਅਗਲੀ ਖਬਰ ਲੈ ਲੈਂਦੇ ਹਾਂ ਸਰ। DIG Harcharan Singh Bhullar ਦੇ ਨਾਲ ਜੁੜੀ ਹੋਈ ਹੈ। ਇਸ ਮਾਮਲੇ ਦੇ ਵਿੱਚ ਹੁਣ CBI ਨੇ ਜਾਂਚ ਘੇਰਾ ਹੋਰ ਵਧਾ ਦਿੱਤਾ। ਜਾਣਕਾਰੀ ਮਿਲ ਰਹੀ ਹੈ ਕਿ ਹੁਣ ਰੋਪੜ ਰੇਂਜ ਦੇ ਜੋ ਅਧਿਕਾਰੀ ਨੇ ਉਹਨਾਂ ਤੋਂ ਵੀ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕਦੀ ਆ ਤੇ ਇਹ ਵੀ ਖਬਰ ਮਿਲ ਰਹੀ ਹੈ ਕਿ CBI ਦੇ ਵੱਲੋਂ ਉਹਨਾਂ ਨੂੰ ਰਿਮਾਂਡ ਤੇ ਵੀ ਲਿਆ ਜਾ ਸਕਦਾ ਹੈ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਅਧਿਕਾਰੀਆਂ ਤੇ ਖੁਦ ਸਾਬਕਾ DIG Harcharan Singh Bhullar ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ?
ਦੇਖੋ, ਬਿਲਕੁਲ ਠੀਕ ਆ ਤੁਹਾਡੀ ਗੱਲ। ਜਦੋਂ ਤੋਂ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਇਹ ਮਸਲਾ ਸਾਹਮਣੇ ਆਇਆ ਔਰ ਉਸ ਮਸਲੇ ਤੋਂ ਬਾਅਦ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਤੋਂ ਕੈਸ਼ ਵਗੈਰਾ ਲੈ ਲਿਆ ਤੇ ਦੂਜੇ ਦਿਨ ਹੀ ਉਹਨਾਂ ਨੂੰ ਜਿਹੜਾ ਉਹ ਜੇਲ੍ਹ ਭੇਜ ਦਿੱਤਾ ਗਿਆ। ਔਰ ਉਸ ਜੇਲ੍ਹ ਭੇਜਣ ਵਾਲੇ ਮਾਮਲੇ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਸਵਾਲ ਉੱਠੇ ਕਿ ਭਾਈ ਇੰਨਾ ਵੱਡਾ ਮਸਲਾ ਸੀ, ਇੰਨੀ ਵੱਡੀ ਰਿਕਵਰੀ ਹੋਈ ਹੈ, ਤੇ ਫਿਰ ਇਸ ਮਸਲੇ ਦੇ ਵਿੱਚ ਇਹ ਗੱਲ ਜਿਹੜੀ ਹੈ ਇਹ ਆਪਾਂ ਨੂੰ ਕਿਉਂ ਨਹੀਂ ਦੇਖਣ ਨੂੰ ਮਿਲੀ ਕਿ CBI ਨੇ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲਿਆ, ਕ੍ਰਿਸ਼ਾਨੂ ਦਾ ਰਿਮਾਂਡ ਲਿਆ। ਤਾਂ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਦੱਸਦੇ ਸੀਗੇ, ਜਿਵੇਂ ਅਫਸਰ ਵਗੈਰਾ, ਕਿ ਭਾਈ ਜਿਹੜੀ BNS ਦੀ ਜਿਹੜੀ ਨਵੀਂ ਜਿਹੜੀ ਬਣੀ ਹੈ, ਉਹ ਜਿਹੜੀ ਉਹਦੇ ਤਹਿਤ ਜਦੋਂ ਮਰਜ਼ੀ ਜਿਹੜਾ ਰਿਮਾਂਡ ਉਹ 14 ਦਿਨਾਂ ਦੇ ਅੰਦਰ ਜਾਂ ਹੋਰ ਕਈ ਕਈ ਸਮੇਂ ਦੇ ਅੰਦਰ ਜਿਹੜਾ ਉਹ ਲਿਆ ਜਾ ਸਕਦਾ ਹੈਗਾ। ਪਹਿਲਾਂ ਹੋਰ ਤਰੀਕੇ ਦੀ ਸੀਗੀ ਸਿਸਟਮ IPC ਦੇ ਰਾਹੀਂ, ਹੁਣ ਜਦੋਂ ਜਿਹੜਾ BNS ਜਿਹੜੀ ਉਹ ਬਣੀ ਹੈ ਨਿਯਮਾਵਲੀ, ਉਹਦੇ ਰਾਹੀਂ ਜਿਹੜਾ ਹੈਗਾ ਉਹ ਜਦੋਂ ਮਰਜ਼ੀ ਰਿਮਾਂਡ ਜਿਹੜਾ ਉਹ ਕੁਝ ਸਮੇਂ ਦੇ ਅੰਦਰ ਲੈ ਸਕਦੀ ਹੈਗੀ ਹੈ। ਔਰ ਇਸੇ ਕਰਕੇ ਹੀ ਕਹਿੰਦੇ ਆ ਕਿ ਉਹ ਇੱਕ ਤਾਂ ਦੀਵਾਲੀ ਆ ਗਈ ਸੀ, ਕਹਿੰਦੇ ਕਿ ਅਫਸਰ ਵੀ ਘਰਾਂ ਘੁਰਾਂ ਨੂੰ ਜਾਂਦੇ ਆ CBI ਵਗੈਰਾ ਵਾਲੇ, ਤੇ ਦੂਜਾ ਇਹ ਵੀ ਗੱਲ ਜਿਹੜੀ ਆ ਸਾਹਮਣੇ ਆਈ ਸੀਗੀ ਕਿ ਪਹਿਲਾਂ ਹੁਣ ਇਹ ਸਾਰਾ ਸਿਸਟਮ ਇਹਨੂੰ ਸਾਂਭਣਗੇ, ਸਾਂਭਣ ਤੋਂ ਬਾਅਦ ਕੁਝ ਹੋਰ ਜਾਂਚ ਕਰਨਗੇ, ਫਿਰ ਉਸ ਤੋਂ ਬਾਅਦ ਜੋ ਵੀ ਚੀਜ਼ਾਂ ਜਿਹੜੀਆਂ ਸਾਹਮਣੇ ਆਉਣਗੀਆਂ, ਸਵਾਲ ਬਣਨਗੇ, ਪੈਦਾ ਹੋਣਗੇ, ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਲੈ ਕੇ ਫਿਰ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਦੁਬਾਰਾ ਰਿਮਾਂਡ ਤੇ ਲੈ ਕੇ ਜਿਹੜੀ ਆ ਪੁੱਛਗਿੱਛ ਕੀਤੀ ਜਾਊਗੀ। ਹੁਣ ਪਤਾ ਲੱਗਿਆ ਕਿ ਹਰਚਰਨ ਸਿੰਘ ਭੁੱਲਰ ਨੂੰ ਕਿਤੇ ਕਿਸੇ ਵੀ ਸਮੇਂ ਜਿਹੜਾ ਉਹ ਰਿਮਾਂਡ ਤੇ ਲਿਆ ਜਾ ਸਕਦਾ। ਔਰ ਕਹਿੰਦੇ ਆ ਕਿ ਹੁਣ ਉਹਨਾਂ ਦੇ ਉੱਪਰ ਆਮਦਨ ਤੋਂ ਜ਼ਿਆਦਾ ਸੰਪਤੀ ਦਾ ਜਿਹੜਾ ਉਹ ਕੇਸ ਕਰਨ ਦੀ ਵੀ ਤਿਆਰੀ ਜਿਹੜੀ ਆ ਕਹਿੰਦੇ ਕਿ ਸ਼ੁਰੂ ਹੋ ਚੁੱਕੀ ਆ। ਔਰ ਇਹਦਾ ਅੰਦਾਜ਼ਾ ਕਹਿੰਦੇ ਉਦੋਂ ਲਗਾਇਆ ਗਿਆ ਜਦੋਂ ਉਹਨਾਂ ਦੀ 40 ਸੈਕਟਰ ਜਿਹੜੀ ਸਥਿਤ ਕੋਠੀ 'ਚ ਪਹੁੰਚ ਕੇ ਉੱਥੇ ਜਾਂਚ ਜਿਹੜੀ ਉਹ ਕੀਤੀ ਗਈ। ਕਹਿੰਦੇ ਕਿ CBI ਨੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਹਰ ਚੀਜ਼ ਦੀ ਜਿਹੜੀ ਆ ਉਹ ਵੀਡੀਓਗ੍ਰਾਫੀ ਕਰਾਈ ਹੈ।
ਔਰ ਹਰ ਚੀਜ਼ ਦੀ ਸੂਚੀ ਬਣਾ ਕੇ ਉਹਦੀ ਕੀਮਤ ਜਿਹੜੀ ਉਹ ਕੱਢੀ ਗਈ ਹੈ। ਔਰ ਇਹਦੇ ਵਿੱਚ ਏਸੀ ਤੋਂ ਲੈ ਕੇ ਗਮਲੇ ਤੇ ਬਿਜਲੀ ਦੇ ਬਲਬ ਤੱਕ ਜਿਹੜੇ ਉਹ ਸ਼ਾਮਲ ਹੈ, ਜਿਹੜੇ ਉੱਥੇ ਉਹਦੇ ਘਰ ਦੇ ਵਿੱਚ ਆਲੀਸ਼ਾਨ ਕੋਠੀ ਦੇ ਵਿੱਚ ਲੱਗੇ ਹੋਏ ਸੀ। ਔਰ ਹਰ ਜਿਹੜੀ ਕੀਮਤ, ਜਿਹੜੀ ਹਰ ਚੀਜ਼ ਦੀ ਕੀਮਤ ਜਿਹੜੀ ਆ ਉਹ ਤੈਅ ਕੀਤੀ ਜਾ ਰਹੀ ਹੈ। ਔਰ ਇਹ ਰੇਡ ਜਿਹੜੀ ਹੈ ਕਹਿੰਦੇ ਕਿ ਤਕਰੀਬਨ 9 ਘੰਟੇ ਜਿਹੜੀ ਇਹ ਰੇਡ ਚੱਲੀ ਹੈਗੀ ਹੈ। ਔਰ ਸੀਬੀਆਈ ਨੇ ਪਰਿਵਾਰ ਦੇ ਕਈ ਜੀਆਂ ਨੂੰ ਜਿਹੜੇ ਉਹ ਸਵਾਲ ਵੀ ਪੁੱਛੇ ਆ ਔਰ ਲੈਪਟਾਪ ਦੇ ਵਿੱਚ ਕਈ ਤਰੀਕੇ ਦੀ ਜਿਹੜੀ ਆ ਉਹ ਵੀਡੀਓਗ੍ਰਾਫੀ ਵੀ ਜਿਹੜੀ ਆ ਉਹ ਕੀਤੀ ਗਈ ਹੈ। ਔਰ ਉਹਨਾਂ ਦੇ ਨਾਲ ਹੀ ਨਾਲ ਇਹ ਵੀ ਗੱਲ ਪਤਾ ਲੱਗੀ ਹੈ ਕਿ ਸਾਈਨਾਂ ਦੇ ਉੱਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਸਾਈਨ ਵੀ ਜਿਹੜੇ ਆ ਉਹ ਕਰਾਏ ਗਏ ਆ। ਔਰ ਇਹ ਸਵਾਲਾਂ ਦਾ ਜਿਹੜਾ ਸਿਲਸਿਲਾ ਉਹ ਵੀ ਕਹਿੰਦੇ ਆ ਕਿ ਤਕਰੀਬਨ 2 ਘੰਟੇ ਜਿਹੜਾ ਉਹ ਚੱਲਿਆ ਹੈਗਾ। ਔਰ ਇਹ ਉਹੀ ਹੈ ਕਿ 2 ਮੰਜ਼ਿਲਾ ਤੇ 7 ਬੈੱਡਰੂਮ ਇਸ ਕੋਠੀ ਦੇ ਵਿੱਚ ਜਿਹੜੇ ਉਹ ਹੈਗੇ ਆ। ਔਰ ਕਹਿੰਦੇ ਕਿ 2,16,000 ਰੁਪਈਆ ਇਹਦੀ ਜਿਹੜੀ ਆ ਉਹ ਸੈਲਰੀ ਸੀਗੀ ਔਰ ਸੰਪਤੀ ਇਹਦੀ ਕਰੋੜਾਂ ਦੇ ਵਿੱਚ ਸੀਗੀ। ਔਰ ਇਹਦੇ ਕਰਕੇ ਹੀ ਇਹ ਜਿਹੜੀ ਹੈ ਕਿ ਇਹ ਜਾਂਚ ਚੱਲੇਗੀ ਕਿ ਭਾਈ ਇੰਨੀ ਸੈਲਰੀ ਦੇ ਨਾਲ ਇੰਨੀ ਜਾਇਦਾਦ ਜਿਹੜੀ ਆ ਉਹ ਕਿਵੇਂ ਬਣ ਗਈ ਹੈ। ਔਰ 15 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਕਹਿੰਦੇ ਕਿ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਜਦ ਕਿ ਸੈਲਰੀ ਜਿਹੜੀ 2.16 ਲੱਖ ਹੀ ਹੈ। ਔਰ ਉਹਨਾਂ ਦੀ ਪ੍ਰਾਪਰਟੀ ਪੰਜਾਬ 'ਚ ਕਈ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਹੈਗੀ ਹੈ, ਜਿਨ੍ਹਾਂ ਦੇ ਵਿੱਚ ਜਲੰਧਰ, ਮੋਹਾਲੀ, ਲੁਧਿਆਣਾ ਤੇ ਕਪੂਰਥਲਾ, ਇਹ ਜਿਹੜੇ ਸਥਾਨ ਨੇ ਉੱਥੇ ਜਿਹੜੇ ਇਹਨਾਂ ਦੀਆਂ ਕੋਠੀਆਂ ਜਿਹੜੀਆਂ ਉਹ ਹੈਗੀਆਂ ਨੇ। ਔਰ ਇਹ ਸਾਰੇ ਸ਼ਹਿਰ ਵੀ ਜਿਹੜੇ ਆ ਏ ਗ੍ਰੇਡ ਦੇ ਵਿੱਚ ਆਉਂਦੇ ਆ। ਇਹ ਵੀ ਪਤਾ ਲਾਇਆ ਜਾ ਰਿਹਾ ਕਿ ਇਹ ਆਖਰ ਇਹ ਪੈਸਾ ਜਿਹੜਾ ਉਹ ਆਇਆ ਕਿੱਥੋਂ ਆ। ਹਾਲਾਂਕਿ ਇਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਜਿਹੜੇ ਆ ਕਹਿੰਦੇ ਕਿ 2 ਸਾਲ ਬਚੇ ਸੀਗੇ ਔਰ ਇਹ ਸਿੱਧੇ ਜਿਹੜੇ ਉਹ ਡੀਐਸਪੀ ਭਰਤੀ ਹੋਏ ਸੀ ਔਰ ਬਾਅਦ ਦੇ ਵਿੱਚ 2007 ਦੇ ਵਿੱਚ ਆਈਪੀਐਸ ਪ੍ਰਮੋਟ ਜਿਹੜੇ ਆ ਹੋਏ ਸੀ। ਔਰ ਸੀਬੀਆਈ ਕਹਿੰਦੀ ਹੈ ਕਿ ਪਿਛਲੇ 6 ਸਾਲਾਂ ਦੇ ਵਿੱਚ ਬਣਾਈ ਗਈ ਸੰਪਤੀ ਦਾ ਜਿਹੜਾ ਉਹ ਸਾਰਾ ਪਤਾ ਲਗਾਇਆ ਜਾ ਰਿਹਾ, ਲੋਕਰ ਜਿਹੜੇ ਆ ਇਹਨਾਂ ਦੇ ਖੋਲ੍ਹੇ ਜਾ ਰਹੇ ਆ। ਹਾਲਾਂਕਿ ਗ੍ਰਿਫਤਾਰੀ ਤੋਂ ਬਾਅਦ ਸੀਬੀਆਈ ਨੇ ਉਹਨਾਂ ਦਾ ਰਿਮਾਂਡ ਨਹੀਂ ਲਿਆ ਸੀਗਾ, ਪਰ ਹੁਣ ਜਿਹੜਾ ਉਹ ਰਿਮਾਂਡ ਲਵੇਗੀ। ਔਰ ਬੀਐਨਐਸ ਦੇ ਵਿੱਚ ਇਹ ਜਿਹੜਾ ਪ੍ਰਾਵਧਾਨ ਹੈਗਾ ਕਿ 40 ਦਿਨਾਂ ਦੇ ਵਿੱਚ ਆਰੋਪੀ ਦਾ ਰਿਮਾਂਡ ਜਿਹੜਾ ਉਹ ਕਿਸੇ ਵੀ ਸਮੇਂ ਲਿਆ ਜਾ ਸਕਦਾ। ਔਰ ਇਹ ਵੀ ਗੱਲ ਜਿਹੜੀ ਸਮਝ ਲੱਗੀ ਹੈ ਕਿ DIG ਰੋਪੜ ਰੇਂਜ ਜਿਹੜੇ ਉਹ ਰਹੇ ਨੇ ਔਰ ਉਸ ਰੋਪੜ ਰੇਂਜ ਦੇ ਰਹਿੰਦਿਆਂ ਉੱਥੇ ਜਿਹੜੇ ਜ਼ਿਲ੍ਹੇ ਆਉਂਦੇ ਸੀ, ਪੁਲਿਸ ਜ਼ਿਲ੍ਹੇ ਜਿਹੜੇ ਆਉਂਦੇ ਸੀਗੇ, ਉਹਨਾਂ ਦੇ ਉੱਥੋਂ ਦੇ ਜਿਹੜੇ ਅਫਸਰਾਂ ਤੋਂ ਵੀ ਜਿਹੜੀ ਆ ਉਹ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਸਕਦੀ ਹੈਗੀ ਆ। ਔਰ ਕਈ ਜ਼ਿਲ੍ਹੇ ਜਿਹੜੇ ਉਹਦੇ ਵਿੱਚ ਮੋਹਾਲੀ ਵਗੈਰਾ ਜਿਹੜੇ ਉਹ ਆਉਂਦੇ ਸੀਗੇ, ਮੋਹਾਲੀ ਸੀ, ਹੋਰ ਸੀ, ਨਵਾਂ ਸ਼ਹਿਰ ਸੀਗੇ, ਤਾਂ ਇਹ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਰੋਪੜ, ਮੋਹਾਲੀ ਤੇ ਨਵਾਂ ਸ਼ਹਿਰ, ਇਹਨਾਂ ਇੱਥੋਂ ਦੇ ਜਿਹੜੇ ਅਫਸਰ ਨੇ ਉਹਨਾਂ ਤੋਂ ਵੀ ਜਿਹੜੀ ਆ ਉਹ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਊਗੀ। ਔਰ ਰੋਪੜ ਰੇਂਜ ਦੇ ਸਾਰੇ ਹੀ ਅਫਸਰਾਂ ਤੋਂ ਜਿਹੜੀ ਆ ਪੁੱਛਗਿੱਛ ਕਹਿੰਦੇ ਕੀਤੀ ਜਾਣੀ ਆ। ਔਰ ਆਪਣਾ ਜਿਹੜਾ ਇਸ ਜਾਂਚ ਦਾ ਘੇਰਾ ਜਿਹੜਾ ਉਹ ਵੀ ਜਿਹੜੀ ਸੀਬੀਆਈ ਇਸ ਦੇ ਜ਼ਰੀਏ ਵਧਾਉਣ ਜਾ ਰਹੀ ਹੈ। ਔਰ ਕਹਿੰਦੇ ਆ ਕਿ ਸੀਬੀਆਈ ਨੇ ਉਹਨਾਂ ਪੁਲਿਸ ਅਧਿਕਾਰੀਆਂ ਦੀ ਜਿਹੜੀ ਆ ਸੂਚੀ ਤਿਆਰ ਵੀ ਜਿਹੜੀ ਆ ਉਹ ਕਰ ਲਈ ਹੈ, ਜਿਨ੍ਹਾਂ ਦੇ ਹਰਚਰਨ ਭੁੱਲਰ ਨਾਲ ਸੰਬੰਧਿਤ ਟੈਕਸ ਤੇ ਸਕ੍ਰੈਪ ਦੇ ਮਾਮਲਿਆਂ ਦੇ ਵਿੱਚ ਫਾਈਲਾਂ ਦੇ ਉੱਪਰ ਜਿਹੜੇ ਉਹ ਸਾਈਨ ਮਿਲੇ ਆ। ਯਾਨੀ ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ, ਹੋਰ ਕਿਹੜੇ-ਕਿਹੜੇ ਅਧਿਕਾਰੀ ਇਸ ਪੂਰੇ ਮਾਮਲੇ ਦੇ ਵਿੱਚ, ਇਸ ਠੱਗੀ ਠੋਰੇ ਦੇ ਵਿੱਚ ਜਿਹੜੇ ਉਹ ਸ਼ਾਮਲ ਸੀਗੇ, ਉਹਨਾਂ ਦਾ ਵੀ ਜਿਹੜਾ ਹੁਣ ਪਤਾ ਲਗਾਉਣ ਦੇ ਲਈ ਸੀਬੀਆਈ ਜਿਹੜੀ ਆ ਉਹ ਅੱਗੇ ਵਧ ਰਹੀ ਹੈ। ਔਰ ਜਿੱਥੇ ਇਹ DIG ਰਹੇ ਆ, ਕਿਹੜੇ-ਕਿਹੜੇ ਅਫਸਰ, ਕਿਉਂਕਿ ਉਹਨਾਂ ਦੇ ਜਿਹੜੇ DIG ਰੀਡਰ ਵਗੈਰਾ ਜਾਂ ਹੋਰ ਹੋਰ ਅਫਸਰ ਜਿਹੜੇ ਸੀਗੇ, ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਗਈ ਆ। ਔਰ ਬਹੁਤ ਸਾਰੇ ਅਫਸਰਾਂ ਦੇ ਜਿਹੜੇ ਆ ਉਹ ਸਾਹ ਵੀ ਸੂਤੇ ਗਏ ਆ ਕਿ ਭਾਈ ਕਿਤੇ ਸਾਡਾ ਕੁਝ ਨਾ ਨਿਕਲ ਆਵੇ, ਭਾਈ ਸਾਡਾ ਕੁਝ ਨਾ ਨਿਕਲ ਆਵੇ। ਸੋ ਬੜੀ ਬਰੀਕੀ ਦੇ ਨਾਲ ਸੀਬੀਆਈ ਜਿਹੜੀ ਆ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰ ਰਹੀ ਹੈ। ਔਰ ਜਦੋਂ ਵੀ ਕਿਸੇ ਅਫਸਰ ਦੇ ਨਾਲ ਗੱਲ ਕਰਦੇ ਆ, ਉਹ ਇਹ ਗੱਲ ਕਹਿੰਦੇ ਆ ਕਿ ਭਾਈ ਸੀਬੀਆਈ ਤੇ ਜਾਂ ਹੋਰ ਜਿਹੜੀਆਂ ਸੈਂਟਰਲ ਏਜੰਸੀਆਂ ਨੇ, ਉਹ ਇਹ ਨਹੀਂ ਹੈ ਕਿ ਪੰਜਾਬ ਦੀ ਵਿਜੀਲੈਂਸ ਵਾਂਗੂ ਮੂੰਹ ਚੱਕ ਕੇ ਆ ਜਾਂਦੀਆਂ ਤੇ ਬਾਅਦ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਤੇ ਆਪਣੇ ਆਪ ਹੀ ਉੱਥੋਂ ਅਦਾਲਤ ਦੇ ਵਿੱਚੋਂ ਬਰੀ ਬੁਰੀ ਹੋ ਕੇ ਆਰੋਪੀ ਇੱਧਰ ਆ ਜਾਂਦੇ ਆ। ਕਹਿੰਦੇ ਕਿ ਇਹ ਜਦੋਂ ਮਸਲਾ ਹੀ ਆਪਣੇ ਹੱਥ ਦੇ ਵਿੱਚ ਲੈਣ ਤੋਂ ਪਹਿਲਾਂ ਹੀ ਇੰਨੀ ਬਰੀਕੀ ਦੇ ਨਾਲ ਜਾਂਚ ਕਰਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਕਿ ਇਸ ਮਸਲੇ ਦੇ ਵਿੱਚ ਕੁਝ ਹੈ, ਕੁਝ ਨਾ ਕੁਝ ਨਿਕਲੇਗਾ, ਫੇਰ ਹੀ ਕਹਿੰਦੇ ਉਹ ਮਸਲੇ ਨੂੰ ਹੱਥ ਪਾਉਂਦੇ ਆ। ਪਹਿਲਾਂ ਮਸਲੇ ਨੂੰ ਹੱਥ ਪਾਉਣ ਤੋਂ ਪਹਿਲਾਂ ਵੀ ਕਹਿੰਦੇ ਉਹ 100 ਵਾਰ ਜਿਹੜਾ ਸੋਚਦੇ ਆ ਔਰ ਕਈ ਤਰੀਕੇ ਦੀ ਜਾਂਚ, ਕਈ ਤਰੀਕੇ ਦੀਆਂ ਗੱਲਾਂ ਬਾਤਾਂ, ਕਈ ਤਰੀਕੇ ਦੀ ਪੁੱਛ ਪੜਤਾਲ ਜਿਹੜੀ ਆ ਕਹਿੰਦੇ ਕਿ ਇਸ ਮਸਲੇ ਦੇ ਵਿੱਚ ਕਰਦੇ ਆ, ਫੇਰ ਹੀ ਜਿਹੜਾ ਇਸ ਮਸਲਿਆਂ ਨੂੰ ਜਿਹੜੇ ਇਹਨਾਂ ਨੂੰ ਹੱਥ ਪਾਉਂਦੇ ਆ, ਫੇਰ ਹੀ ਜਿਹੜਾ ਅੱਗੇ ਵਧਦੇ ਆ। ਸੋ ਹੁਣ ਇਹਦੇ ਵਿੱਚ ਬਹੁਤ ਅਹਿਮ, ਬਹੁਤ ਬਰੀਕੀ ਦੇ ਨਾਲ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ ਔਰ ਕਈ ਅਫਸਰਾਂ ਦੇ ਜਿਹੜੇ ਆ ਇਹਦੇ ਵਿੱਚ ਸਾਹ ਜਿਹੜੇ ਉਹ ਸੂਤੇ ਗਏ।
ਜੀ ਬਿਲਕੁਲ ਸਰ, ਤਾਂ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਰਹਿਣ ਵਾਲਾ, ਹੋਰ ਕੀ ਕੁਝ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਸਰ, ਜਾਂਦੇ ਜਾਂਦੇ ਇੱਕ ਹੋਰ ਖਬਰ ਲੈ ਲੈਂਦੇ ਹਾਂ। ਤਰਨਤਾਰਨ ਦੀ ਜਿਮਨੀ ਚੋਣ ਅੱਜ ਨਾਮਜ਼ਦਗੀ ਪੱਤਰ ਦਾ ਭਰਨ ਦਾ ਆਖਰੀ ਦਿਨ ਆ। ਕਿਵੇਂ ਦੇਖ ਰਹੇ ਹੋ ਤਰਨਤਾਰਨ ਦੀ ਜਿਮਨੀ ਚੋਣ ਨੂੰ, ਸਿਆਸੀ ਹਵਾ ਕੀ ਕਹਿ ਰਹੀ ਹੈ ਉੱਥੋਂ ਦੀ?
ਦੇਖੋ, ਪਹਿਲਾਂ ਤਾਂ ਦੀਵਾਲੀ ਦੇ ਕਰਕੇ ਨਾ ਸਿਸਟਮ ਜਿਹੜਾ ਉਹ ਬੜਾ ਸਲੋ ਸੀਗਾ ਔਰ ਬਹੁਤੇ ਲੀਡਰਾਂ ਨੂੰ ਵੀ ਐਂ ਸੀਗਾ ਕਿ ਠੀਕ ਆ ਕਿ ਸਾਡੀ ਪਾਰਟੀ ਚੋਣ ਜ਼ਰੂਰ ਲੜ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਅਸੀਂ ਜਿਹੜਾ ਉਹ ਚੋਣ ਪ੍ਰਚਾਰ ਹੈ ਉਹ ਦੀਵਾਲੀ ਤੋਂ ਬਾਅਦ ਹੀ ਜਿਹੜਾ ਉਹ ਚੰਗੇ ਤਰੀਕੇ ਦੇ ਨਾਲ ਸ਼ੁਰੂ ਕਰਾਂਗੇ। ਤਾਂ ਹੁਣ ਦੀਵਾਲੀ ਲੰਘ ਚੁੱਕੀ ਹੈ ਔਰ ਤਕਰੀਬਨ 15 ਕੁ ਦਿਨ ਜਿਹੜੇ ਉਹ ਚੋਣਾਂ ਦੇ ਵਿੱਚ ਜਿਹੜੇ ਉਹ ਰਹਿ ਗਏ ਨੇ ਔਰ ਹੁਣ ਤਿਆਰੀ ਜਿਹੜੀ ਆ ਪੂਰੀ ਜ਼ੋਰਾਂ ਤੇ। ਔਰ ਸਭ ਤੋਂ ਪਹਿਲਾਂ ਤੋਂ ਜਿਹੜੇ ਉਹ ਲੱਗੇ ਹੋਏ ਸੁਖਵਿੰਦਰ ਕੌਰ ਜਿਹੜੇ ਪ੍ਰਿੰਸੀਪਲ ਨੇ ਔਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ, ਔਰ ਉਹਨਾਂ ਦੇ ਪ੍ਰਚਾਰ ਤੋਂ ਮੈਂ ਬੜਾ ਪ੍ਰਭਾਵਿਤ ਹਾਂ ਔਰ ਬੜੇ ਤਰੀਕੇ ਦੇ ਨਾਲ, ਬੜੇ ਪ੍ਰੋਫੈਸ਼ਨਲੀ ਤਰੀਕੇ ਦੇ ਨਾਲ ਔਰ ਬੜੇ ਢੰਗ ਦੇ ਨਾਲ ਜਿਹੜਾ ਉਹ ਲੋਕਾਂ ਨੂੰ ਟੱਚ ਕਰ ਰਹੇ ਨੇ ਔਰ ਉੱਥੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੋਣ ਪ੍ਰਚਾਰ ਸਾਂਭਿਆ ਹੋਇਆ। ਮਨਦੀਪ ਸਿੰਘ ਹੋਣਾਂ ਦੀ ਚੋਣ ਮੁਹਿੰਮ ਥੋੜੀ ਜਿਹੀ ਹਜੇ ਵੀ ਸਲੋ ਹੈਗੀ ਹੈ ਔਰ ਉਸ ਤਰੀਕੇ ਦੀ ਚੋਣ ਮੁਹਿੰਮ ਭਖਾ ਨਹੀਂ ਸਕੇ ਜਿਹੋ ਜਿਹੀ ਅੰਮ੍ਰਿਤਪਾਲ ਮੌਕੇ ਸੀ ਜਾਂ ਕਹਿ ਲਓ ਜਿਹੋ ਜਿਹੀ, ਹਾਲਾਂਕਿ ਬਾਅਦ ਦੇ ਵਿੱਚ ਹੀ ਭਖੀ ਜਿਹੜੀ ਚੋਣ ਫਰੀਦਕੋਟ ਤੋਂ ਐਮਪੀ ਜਿਹੜੇ ਖਾਲਸਾ ਸਾਹਿਬ ਲੜੇ ਨੇ, ਉਹਨਾਂ ਦੀ ਵੀ ਚੋਣ ਪ੍ਰਚਾਰ ਮੁਹਿੰਮ ਜਿਹੜੀ ਆ ਉਹ ਆਖਰਲੇ ਦਿਨਾਂ 'ਚ ਹੀ ਭਖੀ ਸੀਗੀ। ਹਾਲਾਂਕਿ ਉਹਨਾਂ ਦੀ ਵੀ ਪਹਿਲਾਂ ਚੋਣ ਪ੍ਰਚਾਰ ਮੁਹਿੰਮ ਜਿਹੜੀ ਆ ਉਹ ਭਖੀ ਨਹੀਂ ਸੀ ਸਰਬਜੀਤ ਖਾਲਸਾ ਹੋਣਾਂ ਦੀ। ਸੋ ਇਸ ਚੀਜ਼ ਤੋਂ ਕੋਈ ਟੈਨਸ਼ਨ ਲੈਣ ਦੀ ਜਾਂ ਇਸ ਚੀਜ਼ ਤੋਂ ਜਾਂ ਕੋਈ ਇਹ ਅੰਦਾਜ਼ਾ ਲਾਉਣ ਦੀ ਲੋੜ ਨਹੀਂ ਕਿ ਮਨਦੀਪ ਸਿੰਘ ਅੱਗੇ ਆ ਨਹੀਂ ਸਕਦੇ ਜਾਂ ਮਨਦੀਪ ਸਿੰਘ ਪਿਛੜੇ ਹੀ ਰਹਿਣਗੇ ਜਾਂ ਮਨਦੀਪ ਸਿੰਘ ਜਿਹੜੀ ਆ ਉਹ ਕੰਪੇਨ ਚੰਗੇ ਤਰੀਕੇ ਨਾਲ ਚਲਾ ਨਹੀਂ ਸਕੇ, ਇਹ ਅੰਦਾਜ਼ਾ ਲਾਉਣ ਦੀ ਲੋੜ ਨਹੀਂ ਹੈ। ਨੇੜੇ ਜਿਵੇਂ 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 ਨੇੜੇ ਨੇੜੇ ਆਈ ਜਾਣੀ ਹੈ ਗੱਲ, ਉਵੇਂ ਉਵੇਂ ਜਿਹੜੀ ਉਹ ਇਲੈਕਸ਼ਨ ਹੋਰ ਭਖੀ ਜਾਣੀ ਹੈ।
ਕਾਂਗਰਸ ਨੇ ਵੀ ਜ਼ੋਰ ਮਾਰਨਾ ਜਿਹੜਾ ਸ਼ੁਰੂ ਕਰ ਦਿੱਤਾ। ਬੇਸ਼ੱਕ ਉਹਨਾਂ ਦਾ ਜਿਹੜਾ ਉਮੀਦਵਾਰ ਜਿਹੜਾ ਕਮਜ਼ੋਰ ਮੰਨਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜਿਹੜਾ ਕਾਂਗਰਸ ਦੇ ਵਿੱਚ ਧੜੇਬੰਦੀ ਹੈ ਔਰ ਦੂਜਾ ਧੜਾ ਪ੍ਰਗਟ ਸਿੰਘ ਭਾਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ, ਚੰਨੀ ਹੋਣੀ ਵੀ ਜਿਹੜੇ ਆ ਉਹ ਕੱਲ ਉੱਥੇ ਜਿਹੜੇ ਆ ਦੇਖਣ ਨੂੰ ਮਿਲੇ ਆ ਉਹਨਾਂ ਦਾ ਧੜਾ, ਔਰ ਉਹ ਵੀ ਉੱਥੇ ਜਿਹੜਾ ਕੱਲ ਦੇਖਣ ਨੂੰ ਮਿਲਿਆ, ਯਾਨੀ ਕਿ ਦੋਵੇਂ ਧੜੇ ਉੱਥੇ ਪਹੁੰਚੇ ਨੇ। ਤਾਂ ਕਿਤੇ ਨਾ ਕਿਤੇ ਕਾਂਗਰਸ ਦੀ ਇੱਕ ਇਹ ਵੀ ਚੀਜ਼ ਜਿਹੜੀ ਆ ਦੂਰ ਕਰਨ ਦੀ ਕੋਸ਼ਿਸ਼ ਹੈ ਕਿ ਭਾਈ ਸਾਡੇ ਵਿੱਚ ਖਿੱਚੋਤਾਣ ਘਟੀ ਹੈ, ਬੇਸ਼ੱਕ ਕਹਾਉਣ ਦੀ ਉਹ ਕੋਸ਼ਿਸ਼ ਹੈ, ਪਰ ਹਾਲਾਂਕਿ ਹੈ ਉਨੀ ਹੀ ਹਾਲੇ ਵੀ ਖਿੱਚੋਤਾਣ, ਪਰ ਕਿਤੇ ਨਾ ਕਿਤੇ ਇਹ ਦਿਖਾਉਣ ਦੀ ਕੋਸ਼ਿਸ਼ ਹੈ ਕਿ ਭਾਈ ਸਾਡੇ 'ਚ ਹਾਲੇ ਜਿਹੜੀ ਆ ਉਹ ਖਿੱਚੋਤਾਣ ਹੈ ਨਹੀਂ ਹੈ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ, ਇਹ ਆਪਾਂ ਦੇਖੀਆਂ ਤਾਂ ਉੱਥੇ ਕਾਫੀ ਵੱਡੇ ਪੱਧਰ ਤੇ ਕਾਂਗਰਸ ਨੇ ਚੋਣ ਪ੍ਰਚਾਰ ਜਿਹੜਾ ਉਹ ਖਿੱਚ ਦਿੱਤਾ। ਹਾਲਾਂਕਿ ਕਾਂਗਰਸ ਦਾ ਹਲੇ ਵੀ ਜੇਤੂ ਪੋਜੀਸ਼ਨ ਦੇ ਵਿੱਚ ਹਲੇ ਉਮੀਦਵਾਰ ਹੈ ਨਹੀਂ ਹੈ, ਪਰ ਹਲੇ ਇਹ ਜ਼ੋਰ ਮਾਰਨਾ ਜ਼ਰੂਰ ਸ਼ੁਰੂ ਕਰ ਦਿੱਤਾ। ਤਾਂ ਉੱਥੇ ਜੇ ਆਪਾਂ ਗੱਲ ਕਰ ਲਈਏ ਤਾਂ ਜਿਹੜੀ Aam Aadmi Party ਹੈ, ਸਰਕਾਰ ਦਾ ਪ੍ਰਭਾਵ ਜਿਹੜਾ ਉਹ ਰਹਿੰਦਾ ਹੀ ਹੈ, ਔਰ ਕੁਝ ਪਰਸਨਲੀ ਰਸੂਖ ਵੀ ਆਪਣਾ ਹਰਮੀਤ ਸਿੰਘ ਸੰਧੂ ਦਾ ਉੱਥੇ ਹੈਗਾ, ਕਿਉਂਕਿ ਲੰਬਾ ਸਮਾਂ MLA ਰਹੇ ਨੇ, ਲੰਬਾ ਸਮਾਂ ਉੱਥੇ ਵਿਚਰੇ ਨੇ। ਸੋ ਇਸ ਕਰਕੇ ਉਹਨਾਂ ਦਾ ਆਪਣਾ ਪਰਸਨਲੀ ਰਸੂਖ ਵੀ ਹੈਗਾ ਔਰ ਇੱਕ ਸਰਕਾਰ ਦਾ ਜਿਹੜਾ ਪ੍ਰਭਾਵ ਪੈਂਦਾ ਉਹ ਵੀ ਪ੍ਰਭਾਵ ਜਿਹੜਾ ਉਹ ਪੈਂਦਾ ਹੀ ਹੈ। ਸੋ ਹਾਲ ਦੀ ਘੜੀ ਜਿਹੜਾ ਉਹ ਤਿੰਨਾਂ ਕੁ ਪਾਰਟੀਆਂ ਦੇ ਵਿੱਚ ਰਲਿਆ ਮਿਲਿਆ ਜਿਹੜਾ ਸਿਸਟਮ ਜਿਹੜਾ ਉੱਥੇ ਚੱਲ ਰਿਹਾ, ਹਾਲਾਂਕਿ ਭਾਜਪਾ ਵੀ ਜ਼ੋਰ ਅਜਮਾਇਸ਼ ਜਿਹੜੀ ਉੱਥੇ ਕਰ ਰਹੀ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਪਿੰਡਾਂ ਦੇ ਵਿੱਚ ਹਲੇ ਭਾਜਪਾ ਦਾ ਹੈ ਕੁਝ ਨਹੀਂ, ਖਾਸ ਕਰਕੇ ਮਾਝੇ 'ਚ, ਖਾਸ ਕਰਕੇ ਤਰਨਤਾਰਨ ਦੇ ਹਲਕੇ ਦੇ ਵਿੱਚ। ਸੋ ਇਹ ਜਿਹੜੀਆਂ ਚੀਜ਼ਾਂ ਨੇ ਉੱਥੇ ਮੈਨੂੰ ਲੱਗਦਾ ਕਿ ਹਾਲ ਦੀ ਘੜੀ ਜਿਹੜੀ ਇਲੈਕਸ਼ਨ ਭਖੇਗੀ ਉਹ ਆਪਾਂ ਨੂੰ ਦਿਖੂਗੀ 2-4 ਦਿਨਾਂ ਤੋਂ ਬਾਅਦ, ਪਰ ਹਾਲ ਦੀ ਘੜੀ ਇਲੈਕਸ਼ਨ ਭਖਣੀ ਸ਼ੁਰੂ ਹੋ ਚੁੱਕੀ ਹੈ। ਐਡੀ ਛੇਤੀ ਅੰਦਾਜ਼ਾ ਲਾਉਣਾ, ਕਿਸੇ ਨੂੰ ਅੱਗੇ ਦਿਖਾਉਣਾ, ਕਿਸੇ ਨੂੰ ਪਿੱਛੇ ਦਿਖਾਉਣਾ ਆਪਣੇ ਲਈ ਵੀ ਥੋੜਾ ਜਿਹਾ ਔਖਾ। ਅੱਜ ਤੋਂ ਅਸੀਂ ਤਰਨਤਾਰਨ ਦੇ ਵਿੱਚ ਰਾਤ ਜਾਵਾਂਗੇ, 3-4 ਦਿਨ ਉੱਥੇ ਰਹਾਂਗੇ, ਫਿਰ ਉੱਥੇ ਕੀ ਕੁਝ ਜਿਹੜੀ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ, ਲੋਕਾਂ ਦੀ ਜ਼ੁਬਾਨੀ ਵੀ ਔਰ ਆਪਣੀ ਵੀ ਜ਼ੁਬਾਨੀ ਅਸੀਂ ਉੱਥੇ ਕੀ ਕੁਝ ਦੇਖਿਆ ਉਹ ਵੀ ਆਪਣੇ ਦਰਸ਼ਕਾਂ ਤੱਕ ਆ ਕੇ ਜਿਹੜੀ ਉਹ ਸਾਂਝੀ ਕਰਾਂਗੇ।
ਜੀ ਬਿਲਕੁਲ ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਜਲਦ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।